ਦੁਕਾਨ ਦੇ ਅੱਗੇ ਕਿਸੇ ਤਰ੍ਹਾਂ ਦੀ ਕੋਈ ਰੇਹੜੀ, ਕੋਈ ਫੜੀ, ਕੋਈ ਸਮਾਨ ਪਿਆ ਪਾਇਆ ਜਾਂਦਾ ਹੈ ਤਾਂ ਆਪ ਜੀ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ। ਇਹਨਾਂ ਨਾਲ ਸਾਰਿਆਂ ਨੇ ਮੀਟਿੰਗ ਕਰਕੇ ਯੈਲੋ ਲਾਈਨ ਲਵਾਈ ਆ ਵੀ ਕੋਈ ਦੁਕਾਨਦਾਰ ਆਪਣਾ ਸਮਾਨ ਬਾਹਰ ਨਹੀਂ ਰੱਖੇਗਾ। ਯੈਲੋ ਲਾਈਨ ਦਾ ਮਕਸਦ ਆ ਵੀ ਕਸਟਮਰ ਤੁਹਾਡੇ ਕੋਲ ਆ ਰਹੇ ਨੇ, ਕੋਈ ਸ਼ਾਪਿੰਗ ਕਰਦੇ ਨੇ, ਉਹ ਆਪਣਾ ਵਹੀਕਲ ਅੰਦਰ ਲਾਉਂਦੇ।
ਸਾਰੇ ਆਪਣੇ ਆਪਣੇ ਜਿੱਥੋਂ ਮਰਜ਼ੀ ਖਿਲਾਰ ਦਿੰਦੇ। ਸਭ ਤੋਂ ਪਹਿਲੇ ਚਲਾਨ ਕੱਟਿਆ ਜਾਂਦਾ ਜੀ ਇਹਦਾ, ਟਰੀ ਆਲੋ ਦਾ।
ਅੱਛਾ ਸਰ, ਕਈ ਦੁਕਾਨਦਾਰਾਂ ਨੇ ਸਮਾਨ ਵੀ ਜਿਹੜਾ ਆਪਣਾ ਬਾਹਰ ਰੱਖ ਰੱਖਿਆ ਸੀਗਾ, ਉਹ ਵੀ ਤੁਸੀਂ ਕਿਹਾ ਹੈਗਾ ਕਿ ਇੱਕ ਵਾਰ ਵਾਰਨਿੰਗ ਹੈ, ਸਮਾਨ ਅੰਦਰ ਕਰ ਲਓ।
ਹਾਂਜੀ, ਇਹਨਾਂ ਨੂੰ ਅੱਜ ਵਾਰਨਿੰਗ ਦੁਬਾਰਾ ਫੇਰ ਦਿੱਤੀ।
ਤੁਹਾਨੂੰ ਕੀ ਹੋ ਗਿਆ ਇੱਥੇ ਗੱਲ ਹੀ ਖੜੀ ਕਰ ਸਵਾਰੀ ਲੈਣੀ ਹੈ, ਕਿਤੇ ਵੀ ਖੜੀ ਕਰ ਦੋਗੇ?
वो सवारी ले रहे थे। कितने देर?
ਹਾਂਜੀ ਜੀ, ਇੱਥੇ ਹੁੰਦਾ ਨਹੀਂ ਹੁਣ ਜਾਮ, ਹੁਣ ਤਾਂ ਨਿਕਲ ਜਾਂਦਾ।
ਨਿਕਲ ਜਾਂਦਾ ਨਾ।
ਬੁਲਾ ਕੇ ਬਰੀਫ ਕੀਤਾ, ਜੇ ਅੱਜ ਤੋਂ ਬਾਅਦ ਤੇ ਦੁਕਾਨਦਾਰ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ। ਪੀਸੀਆਰ ਸਾਰੇ ਨਾਲ ਸਾਡੇ ਟੋਟਲ ਅੱਠ ਜ਼ੋਨ ਨੇ ਟ੍ਰੈਫਿਕ ਦੇ, ਸਾਰੇ ਜ਼ੋਨ ਇੰਚਾਰਜਾਂ ਨੂੰ ਅਲੱਗ-ਅਲੱਗ ਏਰੀਆ ਦਿੱਤਾ ਹੋਇਆ, ਸਾਰੇ ਬਿਲਕੁਲ ਕਲੀਅਰ ਕਰਾ ਰਹੇ ਨੇ, ਸਖਤੀ ਨਾਲ ਕੰਮ ਹੋ ਰਿਹਾ।
ਤੁਸੀਂ ਅੱਗੇ ਰੇਹੜੀਆਂ ਲਵਾਉਂਦੇ ਹੋ, ਪੈਸੇ ਲੈਂਦੇ ਹੋ, ਉਹਦੇ ਅੱਗੇ ਫਿਰ ਜਾ ਕੇ ਉਹ ਲੱਗਦਾ ਸਕੂਟਰ ਲੱਗਦੇ ਨੇ, ਗੱਡੀਆਂ ਲੱਗ ਜਾਂਦੀਆਂ ਨੇ, ਤੇ ਟ੍ਰੈਫਿਕ ਕੀ ਕਰੇਗੀ? ਸੜਕ ਰਹਿ ਜਾਏਗੀ ਵੀ ਫਿੱਟਦੀ, ਉਹਨੂੰ ਕੀ ਕਰੇਗੀ ਟ੍ਰੈਫਿਕ?
ਬਿਲਕੁਲ। ਅੱਛਾ, ਜਿਹੜੀ ਅੱਜ ਪੁਲਿਸ ਮੁਹਿੰਮ ਚਲਾ ਰਹੀ ਹੈ, ਇਹਦਾ ਸਵਾਗਤ ਕਰ।
ਬਹੁਤ ਬਹੁਤ ਤਹਿ ਦਿਲ ਤੋਂ ਸਵਾਗਤ ਹੈ, ਬਿਲਕੁਲ ਤਹਿ ਦਿਲ ਤੋਂ ਸਵਾਗਤ ਹੈ, ਔਰ ਕਿਰਪਾ ਕਰਕੇ ਇਹਨੂੰ ਜਾਰੀ ਰੱਖੋ।
ਬਿਲਕੁਲ, ਅੱਜ ਰੋਡ ਖੁੱਲੀ ਹੋਊਗੀ।
ਲੇਕਿਨ ਅਸੀਂ ਮਹਿਸੂਸ ਕਰਕੇ ਰਹਿੰਦੇ ਹਾਂ, ਕੋਈ ਗੱਲ ਨਹੀਂ, ਕਿਉਂਕਿ ਅਸੀਂ ਕੀ ਕਰ ਸਕਦੇ ਹਾਂ, ਅਸੀਂ ਨਿਹੱਥੇ ਹਾਂ, ਲਾਚਾਰ ਹਾਂ।
ਅੱਜ Ludhiana ਪੁਲਿਸ ਵੱਲੋਂ, ਅਗਰ ਕਹੀਏ ਕਿ ਖਾਸ ਕਰ ਟ੍ਰੈਫਿਕ ਪੁਲਿਸ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈਗੀ ਹੈ ਔਰ ਫੀਲਡਗੰਜ ਦੇ ਵਿੱਚ ਆਪਾਂ ਦੇਖਦੇ ਹਾਂ ਲਗਾਤਾਰ ਅਕਰੋਚਮੈਂਟ ਦਿਖਾਈ ਦਿੰਦੀ ਹੈ। ਅੱਜ ਉਸੇ ਅਕਰੋਚਮੈਂਟ ਨੂੰ ਕਲੀਅਰ ਕਰਾਇਆ ਜਾ ਰਿਹਾ ਔਰ ਖੁਦ ਆਪ ਆਫੀਸਰ ਜਿਹੜੇ ਨੇ ਸੜਕ ਤੇ ਉਤਰ ਕੇ ਇੱਥੋਂ ਸੜਕਾਂ ਕਲੀਅਰ ਕਰਵਾ ਰਹੇ ਨੇ, ਰੋਡ ਕਲੀਅਰ ਕਰਵਾ ਰਹੇ ਨੇ ਔਰ ਜਿਹੜੇ ਦੁਕਾਨਦਾਰ ਆਪਣਾ ਸਮਾਨ ਬਾਹਰ ਰੱਖ ਕੇ ਬੈਠੇ ਹੋਏ ਨੇ। ਔਰ ਸਭ ਤੋਂ ਬੜੀ ਗੱਲ ਕਿ ਜਿਹੜੀ ਪਾਰਕਿੰਗ ਆਹ ਦੇਖੋ ਚਿੱਟੀ ਪੱਟੀ ਤੋਂ, ਆਹ ਚਿੱਟੀ ਪੱਟੀ ਹੈ ਔਰ ਚਿੱਟੀ ਪੱਟੀ ਤੋਂ ਬਾਹਰ ਸਕੂਟਰ ਖੜੀ ਹੈ, ਇਹਦਾ ਚਲਾਨ ਕੀਤਾ ਜਾ ਰਿਹਾ। ਦੇਖੋ, ਇਹ ਸਕੂਟਰ ਜਿਹੜੀ ਬਾਹਰ ਖੜੀ ਹੋਈ ਹੈ, ਇਹਦਾ ਚਲਾਨ ਕੀਤਾ ਜਾ ਰਿਹਾ ਹੈ, ਆਨਲਾਈਨ ਚਲਾਨ ਕਰ ਦਿੱਤਾ ਗਿਆ ਹੈਗਾ ਇਹਦਾ। ਔਰ ਇਸ ਤਰ੍ਹਾਂ ਹੀ ਜਿਹੜੀਆਂ ਬਾਹਰ ਲੱਗੀਆਂ ਹੋਈਆਂ ਨੇ, ਚਾਹੇ ਬੋਰਡ ਨੇ ਚਾਹੇ ਗੱਡੀਆਂ ਨੇ, ਉਹ ਸਾਰੀਆਂ ਹਟਾਈਆਂ ਜਾ ਰਹੀਆਂ ਨੇ। ਖੁਦ ਆਪ ਪੁਲਿਸ ਆਫੀਸਰ ਜਿਹੜੇ ਨੇ ਇੱਥੇ ਮੌਜੂਦ ਹੈ, ਨਾਲ ਦੀ ਨਾਲ ਚਲਾਨ ਜਿਹੜੇ ਨੇ ਕੱਟੇ ਜਾ ਰਹੇ ਨੇ। ਆ ਦੇਖੋ ਤੁਸੀਂ, ਨਾਲ ਹੀ ਚਲਾਨ ਬੁੱਕ ਜਿਹੜੀ ਇਲੈਕਟ੍ਰੋਨਿਕ ਚਲਾਨ ਬੁੱਕ ਹੈ, ਇਹ ਵੀ ਨਾਲ ਦੀ ਨਾਲ ਰੱਖੀ ਹੋਈ ਹੈ। ਔਰ ਜਿਹੜੀ ਵੀ ਪੱਟੀ ਤੋਂ ਬਾਹਰ ਹੈ, ਕਰੋਚਮੈਂਟ ਹੈ ਔਰ ਜਾਂ ਫਿਰ ਰੇਹੜੀਆਂ ਫੜੀਆਂ ਨੇ, ਚਾਹੇ ਉਹ ਮੋਟਰਸਾਈਕਲ ਹੈ ਜਾਂ ਦੁਕਾਨਦਾਰਾਂ ਦਾ ਸਮਾਨ ਹੈ, ਉਹ ਆਪ ਇੱਥੇ ਪੁਲਿਸ ਹਟਾਉਂਦੀ ਹੋਈ ਦਿਖਾਈ ਦੇ ਰਹੀ ਹੈ। ਦੀਪਕ ਸ਼ਰਮਾ ਸਰ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਰਾਊਂਡ ਤੇ ਨਿਕਲੇ ਹੋ, ਪੂਰੀ ਫੀਲਡਗੰਜ ਸਾਫ਼ ਹੋ ਗਈ ਹੈ।
ਇਹ ਸਾਡੇ ਨਾ ਮਾਨਯੋਗ ਕਮਿਸ਼ਨਰ ਪੁਲਿਸ Ludhiana ਵੱਲੋਂ ਸਖਤ ਹਦਾਇਤਾਂ ਸੀਗੀਆਂ ਫੀਲਡਗੰਜ ਏਰੀਏ ਦੇ ਵਿੱਚ ਯੈਲੋ ਲਾਈਨ ਲੱਗੀ ਹੋਈ ਆ।
ਹਾਂਜੀ।
ਇਹਨਾਂ ਨਾਲ ਸਾਰਿਆਂ ਨੇ ਮੀਟਿੰਗ ਕਰਕੇ ਯੈਲੋ ਲਾਈਨ ਲਵਾਈ ਆ ਵੀ ਕੋਈ ਦੁਕਾਨਦਾਰ ਆਪਣਾ ਸਮਾਨ ਬਾਹਰ ਨਹੀਂ ਰੱਖੇਗਾ। ਯੈਲੋ ਲਾਈਨ ਦਾ ਮਕਸਦ ਆ ਵੀ ਕਸਟਮਰ ਤੁਹਾਡੇ ਕੋਲ ਆ ਰਹੇ ਨੇ, ਕੋਈ ਸ਼ਾਪਿੰਗ ਕਰਦੇ ਨੇ, ਉਹ ਆਪਣਾ ਵਹੀਕਲ ਅੰਦਰ ਲਾਉਂਦੇ। ਇਹਨਾਂ ਨੂੰ ਵਾਰਨਿੰਗ ਪਹਿਲਾਂ ਦਿੱਤੀ ਸੀ, ਫਿਰ ਇਹਨਾਂ ਨੂੰ ਬਕਾਇਦਾ ਨੋਟਿਸ ਦਿੱਤੇ ਨੇ। ਇਹ ਨੋਟਿਸ ਤੋਂ ਬਾਅਦ ਅੱਜ ਇਹਨਾਂ ਨੂੰ ਪਹਿਲਾਂ ਮੌਕਾ ਦਿੱਤਾ ਸੀ ਵੀ ਸੁਧਰ ਜਾਣਾ, ਬਟ ਨਹੀਂ ਸੁਧਰੇ। ਅੱਜ ਇਹਨਾਂ ਨੂੰ ਸਖਤੀ ਨਾਲ ਕਰ ਰਹੇ ਆ, ਮੁੜ ਕੇ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅੱਛਾ ਸਰ, ਕਈ ਦੁਕਾਨਦਾਰਾਂ ਨੇ ਸਮਾਨ ਵੀ ਜਿਹੜਾ ਆਪਣਾ ਬਾਹਰ ਰੱਖ ਰੱਖਿਆ ਸੀਗਾ, ਉਹ ਵੀ ਤੁਸੀਂ ਕਿਹਾ ਹੈਗਾ ਕਿ ਇੱਕ ਵਾਰ ਵਾਰਨਿੰਗ ਹੈ, ਸਮਾਨ ਅੰਦਰ ਕਰ ਲਓ।
ਹਾਂਜੀ, ਇਹਨਾਂ ਨੂੰ ਅੱਜ ਵਾਰਨਿੰਗ ਦੁਬਾਰਾ ਫੇਰ ਦਿੱਤੀ। ਹੁਣ ਵਾਰਨਿੰਗ ਤੋਂ ਬਾਅਦ ਇਹਨਾਂ ਨੂੰ ਨੋਟਿਸ ਦੇ ਕੇ ਨਾਲ ਹੀ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਜੋ ਬਣਦੀ ਐਫ ਆਈ ਆਰ ਦੇਵਾਂਗੇ।
ਅੱਛਾ ਸਰ, ਕਈ ਲੋਕ ਜਿਹੜੇ ਨੇ ਗੱਡੀਆਂ ਵੀ ਬਾਹਰ ਲਗਾ ਰਹੇ ਸੀ, ਮੌਕੇ ਤੇ ਉਹਨਾਂ ਦੇ ਚਲਾਨ ਵੀ ਹੋਏ ਔਰ ਰੋਂਗ ਸਾਈਡ ਵਾਲਿਆਂ ਨੂੰ ਵੀ ਤੁਸੀਂ ਸਮਝਾਇਆ।
ਇਹਨਾਂ ਨੂੰ ਅਸੀਂ ਮਾਰਨਿੰਗ ਪਹਿਲਾਂ ਸਵੇਰੇ ਇਹਨਾਂ ਨੂੰ ਵਿਜ਼ਿਟ ਕੀਤਾ, ਇਹਨਾਂ ਨੂੰ ਬਰੀਫ ਕੀਤਾ, ਬਟ ਨਹੀਂ ਸੁਧਰੇ। ਹੁਣ ਜਿੰਨੀਆਂ ਜਿਹੜੀ ਯੈਲੋ ਲਾਈਨ ਦੇ ਬਾਹਰ ਵਹੀਕਲ ਖੜੇ ਸੀ, ਉਹਨਾਂ ਸਾਰਿਆਂ ਦੇ ਰੌਂਗ ਪਾਰਕਿੰਗ ਦੇ ਅਸੀਂ ਚਲਾਨ ਕਰਤੇ। ਇਹਨਾਂ ਨੂੰ ਸਖਤ ਹਦਾਇਤ ਦਿੱਤੀ, ਦੁਕਾਨਦਾਰ ਨੂੰ ਬੁਲਾ ਕੇ ਬਰੀਫ ਕੀਤਾ, ਜੇ ਅੱਜ ਤੋਂ ਬਾਅਦ ਤੇ ਦੁਕਾਨਦਾਰ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅੱਛਾ, ਤਿਉਹਾਰੀ ਸੀਜ਼ਨ ਹੈਗਾ, ਉਸ ਕਰਕੇ ਵੀ ਲੱਗਦਾ ਹੈਗਾ ਕਿ ਸਖਤੀ ਹੋਏਗੀ?
ਦੇਖੋ ਜੀ, ਜਿਹੜਾ ਸੀਜ਼ਨ ਆ, ਤਿਉਹਾਰ ਆ, ਉਹ ਇਹਨਾਂ ਦੇ ਭਲੇ ਲਈ ਆ। ਜੇ ਇਹ ਰੋਡ ਕਲੀਅਰ ਰੱਖਣਗੇ, ਕਸਟਮਰ ਆਏਗਾ, ਇਹਨਾਂ ਕੋਲ ਸ਼ਾਪਿੰਗ ਕਰੇਗਾ। ਜਦੋਂ ਇਹਨਾਂ ਨੇ ਸਮਾਨ ਹੀ ਅੱਗੇ ਰੱਖ ਲਿਆ, ਇਹਨਾਂ ਦੇ ਬਣ ਇਹਨਾਂ ਦੇ ਉੱਪਰ ਐਫ ਆਈ ਆਰ ਲੌਂਚ ਹੋਊਗੀ, ਕਸਟਮਰ ਇਹਨਾਂ ਕੋਲ ਕਿੱਥੋਂ ਆਏਗਾ?
ਆਖਰੀ ਸਵਾਲ ਹੈ ਸਰ, ਅੱਜ ਪੀਸੀਆਰ ਵੀ ਨਾਲ ਦਿੱਤੀ?
ਪੀਸੀਆਰ ਸਾਰੇ ਨਾਲ। ਸਾਡੇ ਟੋਟਲ ਅੱਠ ਜ਼ੋਨ ਨੇ ਟ੍ਰੈਫਿਕ ਦੇ, ਸਾਰੇ ਜ਼ੋਨ ਇੰਚਾਰਜਾਂ ਨੂੰ ਅਲੱਗ-ਅਲੱਗ ਏਰੀਆ ਦਿੱਤਾ ਹੋਇਆ, ਸਾਰੇ ਬਿਲਕੁਲ ਕਲੀਅਰ ਕਰਾ ਰਹੇ ਨੇ, ਸਖਤੀ ਨਾਲ ਕੰਮ ਹੋ ਰਿਹਾ। ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਹੋ ਰਹੀ ਆ। ਰੋਡ ਬਿਲਕੁਲ ਕਲੀਅਰ ਆ, ਕਿਸੇ ਨੂੰ ਕਿਸੇ ਤਰ੍ਹਾਂ ਦੀ ਜਿਹਨੂੰ ਆਪਾਂ ਕਹਿੰਦੇ ਧੱਕੇਸ਼ਾਹੀ ਨਹੀਂ ਕਰਨ ਦਿੱਤੀ ਜਾਵੇਗੀ। Thank you.
Thank you sir. ਤਾਂ ਦੀਪਕ ਸ਼ਰਮਾ ਜੀ ਜਿਹੜੇ ਆਪ ਪੀਸੀਆਰ ਦੀ ਮੁਹਿੰਮ ਨਾਲ ਲੈ ਕੇ ਚੱਲ ਰਹੇ ਨੇ ਔਰ ਤੁਸੀਂ ਦੇਖੋ ਕਿ ਪਰੇ ਤੱਕ ਪੂਰੀ ਰੋਡ ਕਲੀਅਰ ਕਰਾਉਂਦੇ ਹੋਏ ਨਾਲ ਦਿਖਾਈ ਦੇ ਰਹੇ ਨੇ, ਲੋਕਾਂ ਨੂੰ ਸਮਝਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ ਕਿ ਇੱਥੇ ਜਿਹੜਾ ਹੈ ਕੋਈ ਵੀ ਰੇਹੜੀ ਫੜੀ ਜਿਹੜੀ ਹੈ ਲਾਈਨ ਤੋਂ ਬਾਹਰ ਨਹੀਂ ਹੋਣੀ ਚਾਹੀਦੀ ਔਰ ਦੂਸਰੀ ਗੱਲ ਕੋਈ ਵੀ ਵਹੀਕਲ ਜਿਹੜਾ ਉਹ ਲਾਈਨ ਤੋਂ ਬਾਹਰ ਪਾਰਕ ਨਹੀਂ ਹੋਣਾ ਚਾਹੀਦਾ ਔਰ ਸਭ ਤੋਂ ਬੜੀ ਗੱਲ ਐਕਰੋਚਮੈਂਟ ਜਿਹੜੀ ਹੈ, ਐਕਰੋਚਮੈਂਟ ਨਹੀਂ ਹੋਣੀ ਚਾਹੀਦੀ। ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਆਪਣੀਆਂ ਗੱਡੀਆਂ ਬਾਹਰ ਪਾਰਕ ਕਰ ਜਾਂਦੇ ਨੇ, ਇਸ ਕਰਕੇ ਪੂਰਾ ਰਸਤਾ ਜਿਹੜਾ ਰੁਕ ਜਾਂਦਾ ਹੈ। ਇੱਥੇ ਅੱਜ ਦੀਪਕ ਸ਼ਰਮਾ ਆਪਣੀ ਪੂਰੀ ਟੀਮ ਦੇ ਨਾਲ ਨਿਕਲੇ ਨੇ ਔਰ ਲੋਕਾਂ ਨੂੰ ਜਿਹੜੇ ਹਦਾਇਤ ਵੀ ਕਰ ਰਹੇ ਨੇ, ਦੁਕਾਨਦਾਰਾਂ ਨੂੰ ਵਾਰਨਿੰਗ ਵੀ ਜਿਹੜੀ ਹੈ ਦਿੱਤੀ ਜਾ ਰਹੀ ਹੈ ਕਿ ਸਮਾਨ ਆਪਣਾ ਅੰਦਰ ਰੱਖਿਆ ਜਾਵੇ। ਇੱਥੇ ਤੁਸੀਂ ਦੇਖ ਸਕਦੇ ਹੋ ਗੱਡੀ ਨਾਲ ਚੱਲ ਰਹੀ ਹੈ ਔਰ ਇਹਦੇ ਨਾਲ ਇੱਕ ਪੀਸੀਆਰ ਮੋਟਰਸਾਈਕਲ ਚੱਲ ਰਿਹਾ ਹੈਗਾ ਔਰ ਦੁਕਾਨਦਾਰਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਸਮਾਨ ਜਿਹੜਾ, ਹਾਲਾਂਕਿ ਕਈ ਦੁਕਾਨਦਾਰਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅੰਦਰ ਲਗਾਈ ਹੈ, ਕਈ ਦੁਕਾਨਦਾਰ ਜ਼ਿੰਮੇਵਾਰੀ ਸਮਝਦੇ ਆ ਚਿੱਟੀ ਪੱਟੀ ਤੋਂ ਅੰਦਰ।
ਮਹਾਰਾਜ, ਅਸੀਂ ਖੁਦ ਇਸ ਚੀਜ਼ ਦੇ ਮਤਲਬ ਖਿਲਾਫ ਹਾਂ ਕਿ ਅਸੀਂ ਅਤਿਕਰਮਣ ਕਰੀਏ।
ਇਹਦੇ ਨਾਲ ਬਾਜ਼ਾਰ 'ਚ ਪਬਲਿਕ ਨੂੰ ਕਿੰਨੀ ਪਰੇਸ਼ਾਨੀ ਹੁੰਦੀ ਏ, ਅਸੀਂ ਜਾਣਦੇ ਹਾਂ। ਲੋਕੀ ਆਉਂਦੇ ਨੇ, ਗੱਡੀਆਂ ਲਾ ਕੇ ਚਲੇ ਜਾਂਦੇ ਨੇ, ਘੰਟਾ ਘੰਟਾ, ਡੇਢ ਘੰਟਾ, ਹਮ ਕਿਆ ਸ਼ਾਪਿੰਗ ਕਰਨੇ ਜਾ ਰਹੇ ਹਾਂ। ਕਈਆਂ ਨਾਲ ਸਾਡੀ ਲੜਾਈ ਹੁੰਦੀ ਹੈ, ਅਸੀਂ ਸਾਹਿਬ ਜੀ ਇੱਥੋਂ ਹਟਾ ਲਓ, ਇਹ ਪਾਰਕਿੰਗ ਨਹੀਂ ਹੈਗੀ। ਬਟ ਉਹ ਕਹਿੰਦੇ ਨੇ ਤੁਹਾਡੀ ਤੁਹਾਡਾ ਸ- ਤੁਹਾਡੀ ਸੜਕ ਹੈ, ਤੁਹਾਡੇ ਪਿਓ ਦੀ ਸੜਕ ਹੈ। ਅਸੀਂ ਸਾਨੂੰ ਸੁਣਨਾ ਪੈਂਦਾ, ਲੇਕਿਨ ਅਸੀਂ ਮਹਿਸੂਸ ਕਰਕੇ ਰਹਿੰਦੇ ਹਾਂ, ਕੋਈ ਗੱਲ ਨਹੀਂ, ਕਿਉਂਕਿ ਅਸੀਂ ਕੀ ਕਰ ਸਕਦੇ ਹਾਂ? ਅਸੀਂ ਨਿਹੱਥੇ ਹਾਂ, ਲਾਚਾਰ ਹਾਂ। ਸੋ ਸਾਡੇ ਵੀ ਰਿਕੁਐਸਟ ਹੈ ਕਿ ਇਸ ਚੀਜ਼ ਨੂੰ, ਅਤਿਕਰਮਣ ਨੂੰ ਖਤਮ ਕਰੋ। ਇੱਕ ਸੌ ਫੁੱਟ ਦੀ ਸੜਕ ਜਿਹੜੀ ਹੈ, ਉਹ ਸਾਰੀ ਚਾਲੀ ਫੁੱਟ ਰਹਿ ਜਾਂਦੀ ਹੈ। ਪਬਲਿਕ ਕੀ ਕਰੇਗੀ? ਕਿੱਥੇ ਤੁਰੇਗੀ ਤੇ ਕਿੱਥੇ ਜਾਏਗੀ?
ਉਹ ਤਾਂ ਦੁਕਾਨਦਾਰਾਂ ਦਾ ਕੰਮ ਹੈ, ਰੇਹੜੀ ਫੜੀ ਵਾਲੇ ਬੰਦ ਕਰ ਦਿੰਦੇ ਆ, ਗ੍ਰਾਹਕ ਤਾਂ ਆਉਂਦਾ ਹੀ ਨਹੀਂ ਅੰਦਰ।
ਜੀ, ਅਸੀਂ ਤੇ ਇਸ ਬਹੁਤ ਖਿਲਾਫ ਹਾਂ ਔਰ ਇਹ ਵੀ ਕਹਾਂਗੇ ਕਿ ਜਿਹੜੇ ਦੁਕਾਨਦਾਰ ਰੇਹੜੀਆਂ ਅੱਗੇ ਲਵਾਉਂਦੇ ਨੇ, ਉਹਨਾਂ ਨੂੰ ਵੀ ਰਿਕੁਐਸਟ ਕਰਾਂਗੇ, ਪਲੀਜ਼ ਇਹ ਬੰਦ ਕਰੋ। ਤੁਸੀਂ ਅੱਗੇ ਰੇਹੜੀਆਂ ਲਵਾਉਂਦੇ ਹੋ, ਪੈਸੇ ਲੈਂਦੇ ਹੋ, ਉਹਦੇ ਅੱਗੇ ਫਿਰ ਜਾ ਕੇ ਉਹ ਲੱਗਦਾ ਹੈ, ਵ- ਸਕੂਟਰ ਲੱਗਦੇ ਨੇ, ਗੱਡੀਆਂ ਲੱਗ ਜਾਂਦੀਆਂ ਨੇ ਤੇ ਟ੍ਰੈਫਿਕ ਕੀ ਕਰੇਗੀ? ਸੜਕ ਰਹਿ ਜਾਏਗੀ ਵੀਹ ਫੀਟ ਦੀ, ਉਹਨੂੰ ਕੀ ਕਰੇਗੀ ਟ੍ਰੈਫਿਕ?
ਬਿਲਕੁਲ। ਅੱਛਾ, ਜਿਹੜੀ ਅੱਜ ਪੁਲਿਸ ਮੁਹਿੰਮ ਚਲਾ ਰਹੀ ਹੈ, ਇਹਦਾ ਸਵਾਗਤ ਕਰਦੇ?
ਬਹੁਤ ਬਹੁਤ ਤਹਿ ਦਿਲ ਤੋਂ ਸਵਾਗਤ ਹੈ।
ਬਿਲਕੁਲ, ਅੱਜ ਰੋਡ ਖੁੱਲੀ ਹੋ ਗਈ।
ਬਿਲਕੁਲ, ਤਹਿ ਦਿਲ ਤੋਂ ਸਵਾਗਤ ਹੈ ਔਰ ਕਿਰਪਾ ਕਰਕੇ ਇਹਨੂੰ ਜਾਰੀ ਰੱਖੋ।
ਬਿਲਕੁਲ, ਕਿਰਪਾ ਕਰਕੇ ਇਹਨੂੰ ਜਾਰੀ ਰੱਖੋ। ਪਰ ਜਿਹੜੇ ਦੁਕਾਨਦਾਰ ਅ, ਅੱਛੇ ਦੁਕਾਨਦਾਰ ਹੈ, ਤੁਸੀਂ ਦੇਖੋ ਇਹਨਾਂ ਦੀ ਐਕਟਿਵਾ ਚਿੱਟੀ ਪੱਟੀ ਤੋਂ ਘੱਟੋ ਘੱਟ ਡੇਢ ਫੁੱਟ ਅੰਦਰ ਲੱਗੀ ਹੈ, ਇੱਧਰ ਵੀ ਔਰ ਉੱਧਰ ਵੀ। ਔਰ ਫਾਇਦਾ ਇਹਨਾਂ ਨੂੰ ਹੀ ਹੈ ਕਿ ਇਹਨਾਂ ਦਾ ਹੀ ਕਸਟਮਰ ਜਿਹੜਾ ਇਹਨਾਂ ਦੀ ਦੁਕਾਨ ਦੇ ਉੱਤੇ ਆਣਾ। ਅਗਰ ਸਾਰੇ ਦੁਕਾਨਦਾਰ, ਇਹਨਾਂ ਦਾ ਕੋਈ ਵੀ ਸਮਾਨ ਤੁਹਾਨੂੰ ਬਾਹਰ ਪਿਆ ਹੋਇਆ ਦਿਖਾਈ ਨਹੀਂ ਦੇਗਾ, ਸਭ ਆਪਣੀ ਦੁਕਾਨ ਦੇ ਅੰਦਰ ਹੈ। ਔਰ ਇਹੀ ਚੀਜ਼ ਹਰ ਦੁਕਾਨਦਾਰ ਨੂੰ ਚਾਹੀਦੀ ਹੈ, ਜਿਸ ਤੋਂ ਬਾਅਦ ਪੂਰੀ ਸੜਕ ਜਿਹੜੀ ਹੈ ਉਹ ਚੱਲਦੀ ਹੋਈ ਨਜ਼ਰ ਆਵੇ।
ਹੰਡਰਡ ਪਰਸੈਂਟ ਆਲ ਰਾਈਟ, ਇਹ ਬਿਲਕੁਲ ਸਹੀ ਕਹਿ ਰਹੇ ਨੇ ਔਰ ਪਲੀਜ਼ ਸਾਰਿਆਂ ਉੱਤੇ ਰਿਕੁਐਸਟ ਕਰੋ ਕਿ ਇਹ ਆਪਣੇ ਦਾਇਰੇ ਦੇ ਵਿੱਚ ਰਹੋ, ਬਿਲਕੁਲ।
ਆਪਣੇ ਦਾਇਰੇ ਦੇ ਵਿੱਚ ਰਹੋ, ਤੁਹਾਨੂੰ ਜਗ੍ਹਾ ਮਿਲੀ ਹੋਈ ਹੈ, ਆਪਣੀ ਜਗ੍ਹਾ ਦੀ ਵਰਤੋਂ ਕਰੋ, ਕੰਮਕਾਰ ਤੁਹਾਡੇ ਹੀ ਚੱਲਣੇ ਨੇ। ਪਰ ਇੱਥੇ ਅਤੀਕਰਮਣ, ਤੁਸੀਂ ਇਹ ਦੇਖੋ ਚਿੱਟੀ ਪੱਟੀ ਹੈ, ਚਿੱਟੀ ਪੱਟੀ ਤੋਂ ਬਾਅਦ ਇਹ ਪੂਰੀ ਰੋਡ। ਹੁਣ ਹਾਲਾਂਕਿ ਦੀਪਕ ਸ਼ਰਮਾ ਦੀ ਟੀਮ ਵੱਲੋਂ ਜਿਹੜੀ ਹੈ ਮੁਹਿੰਮ ਚਲਾ ਕੇ ਇਹਨੂੰ ਖੋਲ ਦਿੱਤੀ ਗਈ ਹੈ, ਪਰ ਹੁਣ ਲੱਗਦਾ ਜੀ ਸੜਕ ਥੋੜੀ ਜਿਹੀ ਖੁੱਲ ਗਈ, ਟ੍ਰੈਫਿਕ ਵੀ ਨਿਕਲ ਗਈ ਹੈ।
ਅਸੀਂ ਤਾਂ ਬਾਹਰ ਤੋਂ ਆਏ ਹੋਏ ਹਾਂ।
ਤੇ ਜਿਹੜੇ ਇੱਥੇ ਚਿੱਟੀ ਪੱਟੀ ਤੋਂ ਬਾਹਰ ਲ- ਲਾ ਜਾਂਦੇ ਆ, ਕਿਆ ਤੁਹਾਨੂੰ ਜਦੋਂ ਬਾਹਰ ਆਉਂਦੇ ਹੋ ਤੁਸੀਂ ਦੇਖਦੇ ਹੋਵੋਗੇ ਵੀ ਇੱਥੇ ਜਾਮ ਕਿੰਨਾ ਲੱਗਦਾ?
ਨਹੀਂ, ਜਾਮ ਤਾਂ ਹੁੰਦਾ ਹੀ ਹੈ ਇੱਥੇ।
ਪਰ ਹੁਣ ਜਾਮ ਦਿਖ ਰਿਹਾ ਤੁਹਾਨੂੰ?
ਫਾਇਦਾ ਹੋਏਗਾ ਹੁਣ, ਫਾਇਦਾ ਹੋਏਗਾ ਇਸ ਕੰਮ ਦਾ।
ਇਹ ਚੱਲਦੀ ਰਹਿਣੀ ਚਾਹੀਦੀ ਹੈ ਮੁਹਿੰਮ।
ਹਾਂ, ਚੱਲਦੀ ਰਹਿਣੀ ਚਾਹੀਦੀ।
ਬਿਲਕੁਲ, ਜਿਹੜੇ ਬਾਹਰੋਂ ਆਏ ਲੋਕ ਨੇ ਉਹ ਵੀ ਇਸ ਮੁਹਿੰਮ ਦਾ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਪੁਲਿਸ ਜਿਹੜੀ ਹੈ ਰੋਕਦੀ ਹੋਈ ਨਜ਼ਰ ਆ ਰਹੀ ਸੀਗੀ। ਵੀਰਾ ਜੀ, ਇਹ ਚਿੱਟੀ ਪੱਟੀ ਤੋਂ ਬਾਹਰ ਨਾ ਪੁਲਿਸ ਰੋਕ ਰਹੀ ਸੀਗੀ ਕਿ ਇੱਥੋਂ ਬਾਹਰ ਆਪਾਂ ਆਪਣਾ ਕੋਈ ਵੀ ਵਹੀਕਲ ਨਹੀਂ ਲਗਾਉਣਾ, ਨਹੀਂ ਚਲਾਨ ਹੋ ਰਹੇ ਸੀਗੇ।
ਹਾਂਜੀ ਸਰ।
ਤੇ ਆਪਾਂ ਨੂੰ ਵੀ ਚਾਹੀਦਾ ਜਾਂ ਖੜੇ ਆ ਜਾਂ ਆਪਾਂ ਅੰਦਰ ਲਾ ਲਈਏ?
ਨਹੀਂ ਸਰ, ਮੈਂ ਤਾਂ ਜਾ ਰਿਹਾ ਹੀ ਹਾਂ ਜੀ।
ਅੱਛਾ
ਐਕਚੁਅਲੀ ਮਦਰ ਆ ਰਹੇ ਨੇ ਮੇਰੇ, ਮੈਂ ਉਹਨਾਂ ਨਾਲ ਜਾ ਰਿਹਾ ਜੀ।
ਅੱਛਾ, ਆਹ ਜਿਹੜੇ ਦ- ਆਪਾਂ ਸ਼ਾਪਿੰਗ ਕਰਨ ਲਈ ਆਉਂਦੇ ਆ, ਆਪਾਂ ਨੂੰ ਕੀ ਚਾਹੀਦਾ ਕਿ ਚਿੱਟੀ ਪੱਟੀ ਤੋਂ ਅੰਦਰ ਲਾਓ, ਨਹੀਂ ਚਲਾਨ ਜੋ ਪੁਲਿਸ ਕਰ ਰਹੀ ਉਹ ਜਾਇਜ਼ ਹੈ?
ਹਾਂਜੀ, ਜ਼ਰੂਰ ਜੀ, ਇਸੇ ਕਰਕੇ ਟ੍ਰੈਫਿਕ ਵੀ ਹੁੰਦੀ ਹੈ ਸਰ।
ਪਰ ਹੁਣ ਟ੍ਰੈਫਿਕ ਨਿਕਲ ਗਈ ਸਾਰੀ, ਦੇਖੋ ਮਿੰਟੋ ਮਿੰਟ ਹੀ ਖੁੱਲ ਗਈ।
ਟ੍ਰੈਫਿਕ ਐਕਚੁਅਲੀ ਸਰ, ਟ੍ਰੈਫਿਕ ਦਾ ਟਾਈਮ ਹੀ ਮਾਰਨਿੰਗ ਦਾ ਹੀ ਹੈ।
ਨਹੀਂ, ਇਸ ਟਾਈਮ ਵੀ ਜਾਮ ਪੂਰਾ ਹੁੰਦਾ ਹੈ। ਤੁਸੀਂ ਇੱਥੇ ਹੀ ਹੁੰਦੇ ਹੋ ਵੀਰੇ ਜੀ?
ਅੱਛਾ, ਇੱਥੇ ਟ੍ਰੈਫਿਕ ਜੈਮ ਦੇਖਦੇ ਹੋ ਤੁਸੀਂ?
ਹਾਂਜੀ ਜੀ, ਇੱਥੇ ਹੁੰਦਾ ਨਹੀਂ ਹੁਣ ਜਾਮ, ਹੁਣ ਤਾਂ ਨਿਕਲ ਜਾਂਦਾ।
ਨਿਕਲ ਜਾਂਦਾ ਨਾ। ਇਹ ਪੁਲਿਸ ਦੀ ਮੁਹਿੰਮ ਆ। ਉਹ ਚੌਂਕ ਦੇ ਵਿੱਚ ਦੇਖੋ ਪੀਸੀਆਰ ਹੈ, ਖੁਦ ਦੀਪਕ ਸ਼ਰਮਾ ਆਪਣੀ ਪੂਰੀ ਟੀਮ ਦੇ ਨਾਲ ਲੱਗੇ ਹੋਏ ਨੇ। ਪਰ ਇਹ ਇਹ ਜਿਹੜੇ ਆਟੋ ਵਾਲੇ ਹੈ, ਬੈਟਰੀ ਵਾਲੇ, ਜਿੱਥੇ ਜੀ ਕਰਦਾ ਉੱਥੇ ਹੀ ਖੜੀ ਕਰ ਲੈਂਦੇ ਆ। ਤੁਹਾਨੂੰ ਕੀ ਹੋ ਗਿਆ, ਇੱਥੇ ਕੱਲੀ ਖੜੀ ਕਰ ਲਈ?
नहीं, वो सवारी ले रहे थे।
ਸਵਾਰੀ ਲੈਣੀ ਹੈ, ਕਿਤੇ ਵੀ ਖੜੀ ਕਰ ਦੋਗੇ?
कितने देर?
ਸਵਾਰੀ ਲੈਣ ਲਈ ਕਿਤੇ ਵੀ ਜਿਹੜਾ ਹੈ ਖੜੀ ਕਰ ਦਿੰਦੇ ਨੇ। ਪਰ ਹੁਣ ਦੇਖੋ, ਪੂਰੀ ਦੀ ਪੂਰੀ ਰੋਡ ਸਾਫ਼ ਹੋ ਚੁੱਕੀ ਹੈ, ਸੜਕ ਸਾਫ਼ ਹੋ ਗਈ, ਸਾਰੀ ਟ੍ਰੈਫਿਕ ਨਿਕਲ ਗਈ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ। ਜਿਹੜੇ ਟਰੀ ਵਾਲੇ ਨੇ, ਟੈਂਪੂ ਵਾਲੇ ਨੇ, ਇਹ ਸਾਰੇ ਜਾਮ ਕਰਦੇ ਨੇ, ਜਿੱਥੇ ਮਰਜ਼ੀ ਖਲੋੜ ਦਿੰਦੇ ਨੇ। ਇਹਨੂੰ ਮਾੜਾ ਚਾਹੀਏ ਸੀ ਕਿ ਆਪਾਂ ਟ੍ਰੈਫਿਕ ਕਲੀਅਰ ਕਰੀਏ। ਹੁਣ ਜਿਹੜੇ ਸ਼ੋਪਿੰਗ ਵਾਲੇ ਆ ਰਹੇ ਨੇ, ਉਹਨੂੰ ਵੀ ਦਿੱਕਤ ਹੁੰਦੀ ਹੈ। ਜਿਹੜੇ ਬਾਹਰ ਦੇ ਆਉਂਦੇ ਨੇ, ਹਿਮਾਚਲ ਜੇ ਕ- ਰਾਜਸਥਾਨ ਦੇ, ਉਹਨੂੰ ਵੀ ਦਿੱਕਤ ਹੁੰਦੀ ਨੇ। ਨਾਲੇ ਪਾਰਕਿੰਗ ਹੈਗੀ, ਆਪਣੇ ਪਾਰਕਿੰਗ 'ਚ ਨਹੀਂ ਲਾਉਂਦੇ, ਸਾਰੇ ਆਪਣੇ ਆਪਣੇ ਜਿੱਥੋਂ ਮਰਜ਼ੀ ਖਿਲਾਰ ਦਿੰਦੇ। ਸਭ ਤੋਂ ਪਹਿਲੇ ਚਲਾਨ ਕੱਟਿਆ ਜਾਂਦਾ ਜੀ ਇਹਦਾ, ਟਰੀ ਵਾਲਿਓ ਦਾ, ਠੀਕ ਹੈ ਨਾ ਜੀ? ਇਹ ਆਮ ਪਬਲਿਕ ਨੂੰ ਆਉਂਦੇ ਦਿੰਦੇ ਨਹੀਂ, ਜਿੱਥੇ ਮਰਜ਼ੀ ਖਲੋ ਕਰ ਦਿੰਦੇ ਨੇ। ਇਹੀ ਟ੍ਰੈਫਿਕ ਲੱਗਦਾ ਹੈ ਜੀ।
ਪਰ ਹੁਣ ਦੇਖੋ, ਇਹ ਫੀਲਡਗੰਜ ਕਿੰਨੀ ਸਾਫ਼ ਨਜ਼ਰ ਆ ਰਹੀ ਹੈ, ਸਾਰੀ ਟ੍ਰੈਫਿਕ ਨਿਕਲ ਗਈ।
ਹਾਂਜੀ ਹਾਂਜੀ ਬਿਲਕੁਲ ਨਿਕਲ ਗਈ ਹੈ ਜੀ, ਕਿਉਂਕਿ ਉਹਨੂੰ ਪਤਾ ਕਿ ਚਲਾਨ ਕੱਟਣਾ ਜੀ। ਇੱਧਰ ਹੁਣ ਪੈਟਰੋਲਿੰਗ ਕਰ ਰਹੀ ਹੈ ਪੁਲਿਸ, अभी शाम से कर ਰਹੀ ਹੈ, ਚਾਰ ਵਜੇ ਸੇ ਕਰ ਰਹੀ ਹੈ। ਹੁਣ ਫਰਕ ਪੈ ਗਿਆ ਟ੍ਰੈਫਿਕ 'ਚ।
ਪੁਲਿਸ ਜਿੱਦਾਂ ਹੀ ਇੱਥੋਂ ਨਿਕਲ ਕੇ ਗਈ ਹੈ, ਵਾਰਨਿੰਗ ਦੇ ਕੇ ਗਈ ਹੈ, ਚਲਾਨ ਕਰਕੇ ਗਈ ਹੈ। ਇੱਥੇ ਤੁਸੀਂ ਦੇਖ ਦੇਖ ਸਕਦੇ ਹੋ ਕਿ ਵੱਡੇ ਇੱਕ ਰੈਸਟੋਰੈਂਟ ਕਹਿ ਲਈਏ ਜਾਂ ਆਈਸਕ੍ਰੀਮ ਪਾਰਲਰ ਦੇ ਬਾਹਰ ਫਿਰ ਉਸੇ ਤਰ੍ਹਾਂ ਨਾਲ ਸਕੂਟਰ ਲੱਗਣੇ ਸ਼ੁਰੂ ਹੋ ਗਏ ਨੇ, ਫਿਰ ਉਸੇ ਤਰ੍ਹਾਂ ਨਾਲ ਸੜਕ ਰੋਕਣੀ ਸ਼ੁਰੂ ਹੋ ਚੁੱਕੀ ਹੈ। ਇੱਥੇ ਤੁਸੀਂ ਦੇਖੋ ਕਿ ਚਿੱਟੀ ਪੱਟੀ, ਅਗਰ ਮੈਂ ਤੁਹਾਨੂੰ ਦਿਖਾਵਾਂ ਕਿ ਕਿੰਨੀ ਪਿੱਛੇ ਹੈ ਚਿੱਟੀ ਪੱਟੀ, ਇਹ ਘੱਟੋ ਘੱਟ ਤਿੰਨ ਤੋਂ ਚਾਰ ਫੁੱਟ ਬਾਹਰ ਐਕਟਿਵਾ ਸਕੂਟਰ ਲੱਗੇ ਹੋਏ ਨੇ ਔਰ ਇਹ ਆਹ ਵਾਲੀ ਚਿੱਟੀ ਪੱਟੀ ਜਾ ਰਹੀ ਹੈ। ਔਰ ਇਸ ਚਿੱਟੀ ਪੱਟੀ ਤੋਂ ਤੁਸੀਂ ਇਹ ਦੇਖੋ ਕਿ ਚਾਰ ਤੋਂ ਪੰਜ ਬਾਈਕ ਔਰ ਲਗਾਤਾਰ ਸਾਰੇ ਦੇ ਸਾਰੇ ਬਾਹਰ ਖੜੇ ਹੈ, ਯਾਨੀ ਕਿ ਜਿੱਦਾਂ ਹੀ ਪੁਲਿਸ ਨਿਕਲੀ ਹੈ, ਦੁਬਾਰਾ ਤੋਂ ਇੱਥੇ ਸਕੂਟਰ ਮੋਟਰਸਾਈਕਲ ਲਗਾਣੇ ਸ਼ੁਰੂ ਕਰ ਦਿੱਤੇ ਹੈ। ਔਰ ਕਿਆ ਇਹ ਜਿਹੜੇ ਵੱਡੇ ਹੋਟਲ ਰੈਸਟੋਰੈਂਟ ਵਾਲੇ ਨੇ, ਕਿਆ ਇਹਨਾਂ ਲਈ ਕਾਨੂੰਨ ਲਾਗੂ ਨਹੀਂ ਹੁੰਦਾ? ਕਿਆ ਇਹਨਾਂ ਦੀ ਦੁਕਾਨ ਦੇ ਬਾਹਰ ਜਿਹੜੀਆਂ ਗੱਡੀਆਂ ਲਗਾਈਆਂ ਜਾਂਦੀਆਂ ਨੇ, ਇਹਨਾਂ ਦੇ ਚਲਾਨ ਨਹੀਂ ਹੋਣੇ ਚਾਹੀਦੇ? ਔਰ ਜਿਹੜੇ ਪਿੱਛੋਂ ਚਲਾਨ ਦੀਪਕ ਸ਼ਰਮਾ ਜੀ ਕਰਦੇ ਹੋਏ ਆ ਰਹੇ ਸੀਗੇ, ਇੱਥੇ ਆ ਕੇ ਤੁਸੀਂ ਦੇਖੋ ਕਿ ਪੂਰੀ ਦੁਕਾਨ ਜਿਹੜੀ ਹੈ, ਐਕਟਿਵਾ, ਸਕੂਟਰ, ਮੋਟਰਸਾਈਕਲ ਸਾਰੇ ਹੀ ਬਾਹਰ ਨਜ਼ਰ ਆ ਰਹੇ ਨੇ। ਐਕਟਿਵਾ ਜਿਹੜੀਆਂ ਨੇ ਚਿੱਟੀ ਪੱਟੀ ਤੋਂ ਬਾਹਰ ਨਜ਼ਰ ਆ ਰਹੀਆਂ ਨੇ। ਉਸੇ ਤਰ੍ਹਾਂ ਨਾਲ ਅਕਰੋਚਮੈਂਟ ਦੁਬਾਰਾ ਤੋਂ ਸ਼ੁਰੂ ਹੋ ਚੁੱਕੀ ਹੈ। ਔਰ ਇੱਕ ਵਾਰ ਫਿਰ ਤੋਂ ਦੀਪਕ ਸ਼ਰਮਾ ਜੀ ਨਾਲ ਗੱਲਬਾਤ ਕਰਾਂਗੇ ਕਿ ਆਖਰ ਦੁਬਾਰਾ ਪੁਲਿਸ ਕਿਆ ਇੱਕ ਵਾਰ ਗੇੜਾ ਮਾਰਦੀ ਹੈ, ਕਿਆ ਉਹਦਾ ਡਰ ਖੌਫ ਨਹੀਂ ਹੈ? ਪੁਲਿਸ ਜਿੱਦਾਂ ਹੀ ਨਿਕਲਦੀ ਹੈ, ਇੱਕ ਵਾਰ ਵਾਰਨਿੰਗ ਦਿੰਦੀ ਹੈ, ਦੋ ਵਾਰ ਵਾਰਨਿੰਗ ਦਿੰਦੀ ਹੈ, ਅਨਾਉਂਸਮੈਂਟ ਕਰਦੀ ਹੈ, ਲੇਕਿਨ ਬਾਅਦ ਦੇ ਵਿੱਚ ਜਿੱਦਾਂ ਹੀ ਉਹਨਾਂ ਦੀ ਪਿੱਠ ਹੁੰਦੀ ਹੈ, ਉਸੇ ਤਰ੍ਹਾਂ ਨਾਲ ਇਨਕਰੋਚਮੈਂਟ, ਉਸੇ ਤਰ੍ਹਾਂ ਨਾਲ ਵਾਇਲੇਸ਼ਨ ਸ਼ੁਰੂ ਹੋ ਜਾਂਦੀ ਹੈ। ਸ਼ਾਮੀ ਚਾਰ ਵਜੇ ਦੀ ਜਿਹੜੀ ਹੈ ਇਹ ਮੁਹਿੰਮ ਚਲਾਈ ਜਾ ਰਹੀ ਸੀਗੀ ਔਰ ਸ਼ਾਮੀ ਚਾਰ ਵਜੇ ਤੋਂ ਬਾਅਦ ਤੁਸੀਂ ਹੁਣ ਅਸਰ ਦੇਖ ਲਓ, ਇੱਕ ਵਾਰ ਫੇਰ ਪੁਲਿਸ ਨੇ ਰਾਉਂਡ ਕੀਤਾ ਹੈ ਤਾਂ ਪੂਰੀ ਫੀਲਡਗੰਜ ਤੁਹਾਨੂੰ ਬਿਲਕੁਲ ਸਾਫ਼, ਕਿਤੇ ਵੀ ਟ੍ਰੈਫਿਕ ਜਾਮ ਨਜ਼ਰ ਨਹੀਂ ਆਏਗਾ। ਅਗਰ ਇਸੀ ਤਰ੍ਹਾਂ ਤਿਉਹਾਰਾਂ ਦੇ ਵਿੱਚ ਸਖਤੀ ਵਰਤੀ ਜਾਵੇ ਔਰ ਆਮ ਦਿਨਾਂ 'ਚ ਵੀ ਸਖਤੀ ਵਰਤੀ ਜਾਵੇ ਔਰ ਦੁਕਾਨਦਾਰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ, ਤਾਂ ਇੱਥੇ ਸ਼ਾਇਦ ਕਦੀ ਵੀ ਟ੍ਰੈਫਿਕ ਜਾਮ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.